ਤੇ ਅੱਜ ਅਸੀਂ ਇਹ ਧਰਨਾ ਜਿਹੜਾ ਲਗਾਇਆ ਆ, ਇਹ ਮੋਦੀ ਦੀਆਂ ਨੀਤੀਆਂ ਦੇ ਬਰਖਲਾਫ ਲਾਇਆ, ਜੋ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਪਰਚੇ ਕਰਕੇ ਸਲਾਖਾਂ ਪਿੱਛੇ ਦਿੱਤਾ ਹੋਇਆ, ਉਹਦੇ ਸਬੰਧ ਵਿੱਚ ਇਹ ਸਾਰੇ ਧਰਨੇ ਚੱਲ ਰਹੇ ਆ, ਕਿਉਂਕਿ ਅੱਜ ਬਹੁਤ ਹੀ ਵੱਡੀ ਲੋੜ ਆ ਦੇਸ਼ ਨੂੰ ਕਿ ਇਸ ਜਿਹੜੀ ਮੋਦੀ ਸਰਕਾਰ ਦੀ ਧੱਕੇਸ਼ਾਹੀਆਂ ਕਰ ਰਹੀ ਆ, ਉਹਨਾਂ ਤੋਂ ਬਚਾਉਣ ਲਈ ਉਹ ਆਪਾਂ ਇਸ ਤਾਂ ਹੀ ਬਚਾ ਸਕਦੇ ਆ ਜੇ ਅੱਜ ਆਪਾਂ ਵੋਟ ਅਰਵਿੰਦ ਕੇਜਰੀਵਾਲ ਜੀ ਦੇ ਹੱਕ 'ਚ ਤੇ ਮੋਦੀ ਦੇ ਐਂਟੀ ਪਾਈਏ। ਵੋਟਾਂ ਦੇ ਨਾਲ ਹੀ ਉਹਨੂੰ ਜਿੱਤਿਆ ਜਾ ਸਕਦਾ, ਨਾ ਕਿ ਕਿਉਂਕਿ ਜਦੋਂ ਕਿਸੇ ਦੇ ਹੱਥ ਵਿੱਚ ਕਾਨੂੰਨ ਜਾਂ ਪਾਵਰ ਹੁੰਦੀ ਆ, ਉਹਨੂੰ ਉੱਦਾਂ ਨਹੀਂ ਜਿੱਤਿਆ ਜਾ ਸਕਦਾ। ਅੱਜ ਆਪਣੇ ਕੋਲ ਅਧਿਕਾਰ ਆ। ਮੈਂ ਸਭ ਨੂੰ ਬੇਨਤੀ ਕਰਦਾ ਕਿ ਅੱਜ ਆਪਾਂ ਵੋਟਾਂ ਮੋਦੀ ਦੇ ਐਂਟੀ ਪਾ ਕੇ ਦੂਜੀਆਂ ਪਾਰਟੀਆਂ ਅਰਵਿੰਦ ਕੇਜਰੀਵਾਲ ਜੀ ਨੂੰ ਹੱਥ ਮਜ਼ਬੂਤ ਕਰੀਏ, ਕਿਉਂਕਿ ਇਹ ਜੇ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੁੰਨੇ ਆ, ਅਸੀਂ ਵੇਖਦੇ ਆ ਕਿ ਅਸੀਂ ਓਨੇ ਉਤਸ਼ਾਹ ਨਹੀਂ ਸਾਨੂੰ ਇਹਨਾਂ ਲੋਕਾਂ 'ਚ ਦਿਖਦਾ ਜਿੰਨਾ ਚਾਹੀਦਾ ਸੀ। ਜੋ ਅਰਵਿੰਦ ਕੇਜਰੀਵਾਲ ਜੀ ਨੇ ਜਿੰਨਾ ਕੰਮ ਕੀਤੇ, ਉਹਨਾਂ ਦਾ ਪੂਰਾ ਪ੍ਰਭਾਵ ਜਿਹੜਾ ਇਹ ਨਹੀਂ ਪਾ ਸਕੇ ਲੋਕ ਸਾਡੇ ਲੀਡਰ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਇਕੱਠੇ ਹੋ ਕੇ ਅੱਜ ਵੋਟ ਅਰਵਿੰਦ ਕੇਜਰੀਵਾਲ ਦੇ ਹੱਕ ਵਿੱਚ ਦੇਣੀ ਚਾਹੀਦੀ ਹੈ ਤੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ।